ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਕਿਸੇ ਵੀ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਾਈ ਆ Buta Kotli channel ਤੇ। ਤੇ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਦਾ ਨੰਬਰ ਆ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਓ। ਤੇ ਕਿਸੇ ਵੀ ਭਰਾ ਨੇ ਬਾਈ ਆ ਮੌਡੀਫਾਈ ਹੋਇਆ ਟਰੈਕਟਰ ਲੈਣਾ ਹੋਵੇ ਛੱਤੀ ਸੌ ਫੋਰਡ, ਸਾਰੇ ਭਰਾ ਦੇਖ ਲਓ ਬਾਈ, ਪੂਰਾ ਜਮਾਂ ਨਵਾਂ ਟਰੈਕਟਰ ਆ। ਤੇ ਬਾਈ ਫੋਨ ਮੌਡੀਫਾਈ ਦਾ ਕੰਮ ਆਪ ਕਰਦੇ ਆ, ਮੌਡੀਫਾਈ ਟਰੈਕਟਰ ਕਰਕੇ ਦਿੰਦੇ ਆ ਤੇ ਸਾਰੇ ਪਾਸੋਂ ਬਾਈ ਚੈੱਕ ਕਰਾ ਕੇ ਦਿੰਦੇ ਆ, ਵਾਹ ਕੇ ਚੈੱਕ ਕਰਾ ਕੇ। ਜੇ ਪੈਸੇ ਦਾ ਵੀ ਕੋਈ ਨੁਕਸ ਹੋਵੇ ਤਾਂ ਟਰੈਕਟਰ ਬਾਈ ਕਹਿੰਦੇ ਇੱਥੇ ਹੀ ਛੱਡ ਜਾਓ ਸਾਡਾ, ਕਿਉਂਕਿ ਮੌਡੀਫਾਈ ਆਪ ਕਰਦੇ ਆ ਬਾਈ ਟਰੈਕਟਰ। ਤੇ ਬਾਨਵੇਂ ਮਾਡਲ ਆ, ਉੱਨੀ ਸੌ ਬਾਨਵੇਂ ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਨਵੇਂ ਆ ਬਾਈ ਟਰੈਕਟਰ ਦੇ। ਤੇ ਬਾਈ ਕਹਿੰਦੇ ਸਾਰੇ ਪਾਸੇ ਮੋਡੀਫਾਈ ਆ, ਨਟ ਨਟ ਨਵਾਂ ਪਾਇਆ ਟਰੈਕਟਰ ਦੇ, ਕਿਸੇ ਵੀ ਪੈਸੇ ਦੀ ਕਮੀ ਨਹੀਂ ਛੱਡਦੇ ਟਰੈਕਟਰ ਦੇ ਵਿੱਚ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਇਹ ਲੈਣਾ ਹੋਵੇ ਫੋਰਡ ਛੱਤੀ ਸੌ ਤੇ ਦੋ ਲੱਖ ਤੇ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦੇ ਆਹ ਟਰੈਕਟਰ ਦੇਵਾਂਗੇ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਏਰੀਆ ਬਾਈਆਂ ਦਾ ਬਿਆਸ, ਬਿਆਸ ਦੇ ਕੋਲੇ ਪਿੰਡ ਆ ਬਾਈ, ਉੱਥੇ ਬਾਈ ਮੋਡੀਫਾਈ ਦਾ ਪਿੰਡ ਆ ਬਾਈਆਂ ਦਾ, ਉੱਥੇ ਮੋਡੀਫਾਈ ਟਰੈਕਟਰ ਕਰਦੇ ਆ। ਆਹ ਟਰੈਕਟਰ ਬਾਈਆਂ ਨੇ ਵੇਚਣਾ। ਕਿਸੇ ਵੀ ਵੀਰ ਭਰਾ ਨੇ ਬਈ ਆਹ ਟਰੈਕਟਰ ਲੈਣਾ ਹੋਵੇ ਤੇ ਬਾਈਆਂ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਈ ਫੋਨ।